ਸਤਿ ਸ਼੍ਰੀ ਅਕਾਲ ਜੀ। ਦੱਸੋ ਸਾਰੇ ਠੀਕ ਠਾਕ ਹੋ? ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵਾਂਗੇ। ਤੇ ਆਪਾਂ ਬਣਾਉਣ ਲੱਗੇ ਜੀ ਮੱਕੀ ਦੀ ਰੋਟੀ ਮੂਲੀਆਂ ਪਾ ਕੇ, ਹਨਾ। ਕਣਕ ਦੀ ਤਾਂ ਬਣਾ ਲਈਦੀ, ਅੱਜ ਮੂਲੀਆਂ ਦੀ ਆਪਾਂ ਬਣਾਈਏ, ਖਾਈਏ। ਤਾਂ ਟੇਸਟ ਲੱਗੀ, ਮੈਂ ਇੱਕ ਦੋ ਵਾਰੀ ਖਾਧੀ ਸੀਗੀ। ਚਲੋ ਮੈਂ ਕਿਹਾ ਅੱਜ ਮੈਂ ਸ਼ੇਰਨੀ ਇਕੱਲੀ ਹੈ ਘਰ 'ਚ, ਫਿਰ ਅੱਜ ਮੂਲੀ ਵਾਲੀ ਖਾਏਗੀ, ਮੈਂ ਕਿਹਾ ਨਾ। ਤੇ ਆਪਾਂ ਪੌਣੀ ਕੁ ਕੌਲੀ ਲਈ ਆ ਜੀ ਆਟੇ ਦੀ ਮੱਕੀ ਦੀ, ਕਿਉਂਕਿ ਜਿੰਨੀ ਕੁ ਆਪਾਂ ਵੀ ਹੈਗੇ ਆ ਮੈਂਬਰ ਆ, ਇੱਕ ਦੋ ਜਾਂਦਾ, ਉਸ ਹਿਸਾਬ ਨਾਲ ਤੁਸੀਂ ਲੈ ਲਓ ਆਟਾ। ਨਾਲ ਅਜਵਾਇਣ, ਮੂਲੀ, ਦੋ ਹਰੀਆਂ ਮਿਰਚਾਂ, ਛੋਟਾ ਜਿਹਾ ਅਦਰਕ ਦਾ ਟੁਕੜਾ, ਨਾਲ ਚਾਰ ਕਲੀਆਂ ਲਸਣ ਦੀਆਂ, ਹਨਾ। ਆਪਾਂ ਇੰਨੀਆਂ ਕੁ ਚੀਜ਼ਾਂ ਹੀ ਲਈਆਂ, ਬਾਹਲੀਆਂ ਚੀਜ਼ਾਂ ਨਹੀਂ ਪਾਵਾਂਗੇ। ਆਪਾਂ ਇਹਨੂੰ ਕਰ ਲੈਂਦੇ ਹਾਂ ਮੂਲੀਆਂ ਨੂੰ ਕੱਦੂਕਸ, ਜਿੰਨੀ ਕਿ ਆਪਾਂ ਨੂੰ ਜ਼ਰੂਰਤ ਵਾ। ਮੂਲੀ ਆਪਣੀ ਕੱਦੂਕਸ ਹੋ ਗਈ, ਜਿੰਨੀ ਕਿ ਆਪਾਂ ਨੂੰ ਇੱਕ ਲੋੜ ਸੀ ਇੱਕ ਰੋਟੀ ਪਾਉਣ ਦੀ ਇਹਦੇ ਵਿੱਚ ਮੱਕੀ ਦੀ। ਮੱਕੀ ਦੀ ਰੋਟੀ ਭਾਰੀ ਹੁੰਦੀ ਆ, ਹਨਾ, ਤੁਹਾਨੂੰ ਪਤਾ। ਤੇ ਲਸਣ ਵੀ ਤੇ ਅਦਰਕ ਵੀ ਆਪਾਂ ਦੋਨੇ ਚੀਜ਼ਾਂ ਇਹ ਕੁੱਟ ਲਈਆਂ ਨੇ, ਇਹ ਕੁੱਟ ਕੇ ਰੱਖੀਆਂ ਨੇ। ਰਹਿ ਗਈ ਗੱਲ ਹਰੀਆਂ ਮਿਰਚਾਂ ਦੀ, ਆਪਾਂ ਹਰੀਆਂ ਮਿਰਚਾਂ ਕੱਟ ਲੈਂਦੇ ਹਾਂ। ਮੈਨੂੰ ਥੋੜ੍ਹਾ ਹਰੀ ਮਿਰਚ ਕੱਟਣ ਤੋਂ ਡਰ ਲੱਗਦਾ, ਕਿਉਂਕਿ ਮੇਰੇ ਨਾ ਹੱਥ 'ਤੇ ਦੇਖੋ ਇਹ ਜ਼ਖਮ ਹੋ ਗਿਆ, ਤੋਂ ਡਰ ਲੱਗਦਾ ਵਾ ਮਿਰਚ ਕੱਟਣ ਤੋਂ, ਹੱਥ 'ਤੇ ਜ਼ਖਮ ਹੋ ਗਿਆ ਨਾ, ਕਲੀਅਰ ਜਿਹਾ ਨਹੀਂ ਦਿਸ ਰਿਹਾ ਅੱਜ, ਪਤਾ ਨਹੀਂ ਕੀ ਹੋਇਆ ਵਾ। ਤੇ ਇਸ ਲਈ ਫਿਰ ਮੈਂ ਕਿਹਾ ਚਲੋ ਆਪਾਂ ਹਰੀ ਮਿਰਚ ਕੱਟਣੀ ਤਾਂ ਪੈਣੀ ਆ, ਜਦੋਂ ਖਾਣੀ ਆਪਾਂ ਨੇ, ਸਵਾਦ ਚੱਖਣਾ ਵਾ, ਹਨਾ। ਆਹ ਦੇਖੋ ਹੱਥ 'ਤੇ ਮੇਰੇ ਜ਼ਖਮ ਹੋਇਆ ਵਾ। ਜ਼ਖਮ ਇਸ ਲਈ ਹੋ ਗਿਆ ਕਿਉਂਕਿ ਮੇਰੇ ਕਰਦ ਬਹੁਤ ਵੱਜਦੀ ਹੈਗੀ, ਇਸ ਲਈ ਮੇਰੇ ਹੱਥ 'ਤੇ ਜ਼ਖਮ ਹੁੰਦਾ ਵਾ ਜਲਦੀ ਜਲਦੀ। ਤੇ ਜਿੰਨੀ ਕੁ ਤੁਸੀਂ ਮਿਰਚ ਪਾਉਣੀ, ਜ਼ਿਆਦਾ ਖਾਣੀ ਆ ਵੱਧ ਪਾ ਲਓ, ਘੱਟ ਖਾਣੀ ਆ ਤਾਂ ਇੱਕ ਖਾ ਲਓ, ਪਾ ਲਓ। ਕਰ ਦਨੇ ਕੈਂਚੀ ਨਾਲ ਕੱਟ ਲੈਂਦੇ ਹਾਂ। ਕੈਂਚੀ ਰੱਖ ਕੇ ਭੁੱਲ ਗਈ ਮੈਂ, ਨਹੀਂ ਭੁੱਲੀ ਨਹੀਂ, ਕਿਤੇ ਰੱਖੀ ਆ, ਚਲੋ ਕੋਈ ਗੱਲ ਨਹੀਂ, ਹੈਗੀ ਆ, ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਕੈਂਚੀ ਮਿਲ ਗਈ। ਤੇ ਆਪਾਂ ਕੈਂਚੀ ਨਾਲ ਹੀ ਕੱਟਾਂਗੇ ਭਾਈ, ਵੈਸੇ ਤਾਂ ਕੈਂਚੀ ਨਾਲ ਮਿਰਚ ਕੱਟੋ ਤਾਂ ਵਧੀਆ ਰਹਿੰਦੀ ਹੈ ਨਾ। ਤੇ ਮੈਂ ਹੁਣ ਇਹਨੂੰ ਮੈਂ ਪਹਿਲਾਂ ਕੈਂਚੀ ਨਾ ਮਿਰਚ ਦੇ ਵਿੱਚ ਪਾ ਲੈਂਦੀ ਹੁੰਦੀ ਹਾਂ। ਇਹ ਮੇਰੀ ਕੈਂਚੀ ਦੁੱਧ ਕੱਟਣ ਨੂੰ ਜਾਂ ਦਹੀਂ ਦਾ ਪੈਕਟ ਲਿਆਓ ਕਦੇ, ਵੈਸੇ ਘਰੇ ਵੀ ਲਾ ਲਈਦਾ ਤੇ ਉਹ ਲਾ ਲਈਦਾ ਵਾ, ਇਹਦੇ 'ਚ ਫਿਰ ਪਾ ਲਈਦਾ। ਇਹ ਮਿਰਚ ਪਾ ਕੇ ਬਰੀਕ ਪਹਿਲਾਂ ਹੀ ਕਰ ਲਓ, ਅੰਦਰੋਂ ਪੀਸ ਕਰ ਲਓ ਇਹਦੇ ਵਿੱਚ ਕੈਂਚੀ ਪਾ ਕੇ ਮਿਰਚ ਦੇ ਨਾ, ਫਿਰ ਉਹ ਤੋਂ ਬਾਅਦ ਬਰੀਕ ਪੀਸ ਹੋ ਜਾਂਦੇ। ਤੁਹਾਨੂੰ ਜਿੰਨੀ ਜ਼ਰੂਰਤ ਆ, ਜ਼ਿਆਦਾ ਪਾਉਣੀ ਜ਼ਿਆਦਾ ਪਾ ਲਓ। ਤੇ ਮੈਂ ਤਾਂ ਸੋਚ ਰਹੀ ਹਾਂ ਵਾਹਵਾ ਹੋ ਗਈ ਮਿਰਚ ਜੀ, ਇੱਕੋ ਹੀ ਰੱਖਦੇ ਹਾਂ। ਪਹਿਲਾਂ ਦੋ ਰੱਖੀਆਂ ਸੀਗੀਆਂ ਮੈਂ ਨਾਲ ਕਿ ਦੋ ਪਾ ਲਾਂਗੀ, ਫਿਰ ਮੈਂ ਸੋਚਿਆ ਨਹੀਂ, ਜ਼ਿਆਦਾ ਰੋਟੀ ਨਹੀਂ ਖਾਣੀ ਮੱਕੀ ਦੀ, ਘੱਟ ਚੰਗੀ ਲੱਗਦੀ ਹੈ, ਚੰਗੀ ਲੱਗਦੀ ਨਾ, ਮਤਲਬ ਕਿ ਘੱਟ ਪਾਵਾਂਗੇ ਆਪਾਂ, ਹਨਾ। ਹੁਣ ਲੈ ਲਾਂਗੇ ਆਪਾਂ ਆਟਾ ਮੱਕੀ ਦਾ, ਜਿਹੜਾ ਤੁਹਾਡੇ ਸਾਹਮਣੇ ਸੀਗਾ ਰੱਖਿਆ ਮੈਂ। ਜਿੰਨਾ ਕੁ ਚਾਹੀਦਾ ਮੈਨੂੰ ਓਨੇ ਕੁ ਦੀ ਜ਼ਰੂਰਤ ਵਾ ਬਸ। ਮੈਨੂੰ ਇੰਨਾ ਕੁ ਆਟਾ ਨਹੀਂ ਮੁੱਕਦਾ, ਆਪਾਂ ਇੰਨਾ ਕੁ ਆਟਾ ਲੈ ਲਿਆ, ਉਹੀ ਇੱਕ ਕੌਲੀ ਜਿਹੜੀ ਨਾਪੀ ਸੀ ਤੁਹਾਡੇ ਸਾਹਮਣੇ, ਹਨਾ। ਤੇ ਇਸ ਤੋਂ ਬਾਅਦ ਹੁਣ ਆਪਾਂ ਗਰਮ ਗਰਮ ਪਾਣੀ ਲੈ ਲਾਂਗੇ, ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਸਾਰੇ ਜੋ ਜੋ ਚੀਜ਼ਾਂ ਪਾਉਣੀਆਂ ਨੇ।
ਮੂਲੀਆਂ ਦਾ ਪਾਣੀ ਵੈਸੇ ਆਪਾਂ ਕੱਢਦੇ ਹੁੰਦੇ ਜਦੋਂ ਆਪਾਂ ਉੱਦਾਂ ਪਰੌਂਠੇ 'ਚ ਪਾਉਣਾ, ਜਦੋਂ ਆਟਾ ਗੁੰਨਣਾ ਉਦੋਂ ਪਾਣੀ ਬਿਲਕੁਲ ਨਾ ਕੱਢੋ ਇਹਨਾਂ ਦਾ, ਕਿਉਂਕਿ ਇਹਦੇ ਵਿੱਚੇ ਸਮੋ ਜਾਣਾ ਪਾਣੀ। ਅਤੇ ਲਸਣ, ਅਦਰਕ ਇਹ ਵੀ ਪਾ ਲਿਆ ਆਪਾਂ ਨੇ। ਅਜਵਾਇਣ ਪਾ ਲਓ, ਤੁਹਾਡੇ 'ਤੇ ਜਿੰਨੀ ਕੁ ਪਾਉਣੀ। ਇਹਦੇ ਨਾਲ ਨਾ ਫਿਰ ਉਹ ਰੋਟੀ ਪਾਣੀ ਹਜ਼ਮ ਹੁੰਦਾ ਹੈ ਨਾ। ਜੋ ਸਾਡੀਆਂ ਦਾਦੀਆਂ ਨਾਨੀਆਂ ਕਹਿੰਦੀਆਂ, ਦਾਦੀਆਂ ਪੜਦਾਦੀਆਂ, ਆਪਾਂ ਜ਼ਿਆਦਾ ਨਾਨੀ ਕੋਲੇ ਰਹੇ ਹੋਏ ਬੱਚੇ ਆ। ਨਾਨਿਆਂ ਦੇ ਘਰੇ ਵਿਗੜੇ ਹੁੰਦੀ ਹੈ ਨਾ ਬੱਚੇ ਕਹਿੰਦੇ ਹੁੰਦੇ ਆ, ਪਰ ਮੈਨੂੰ ਬਹੁਤ ਸਖਤਾਈ ਨਾਲ ਰੱਖਦੇ ਸੀਗੇ। ਜਦੋਂ ਨਾਨੀ ਡੈਥ ਹੋ ਗਈ ਫਿਰ ਆਪਾਂ ਭੱਜ ਆਏ। ਇਹ ਲਓ ਜੀ, ਆਪਾਂ ਪਾਇਆ ਨਮਕ। ਨਮਕ ਪਾਉਣਾ ਸਵਾਦ ਅਨੁਸਾਰ, ਜਿੰਨਾ ਕੁ ਤੁਹਾਨੂੰ ਜ਼ਰੂਰਤ ਆ। ਬਾਹਲੇ ਨਮਕ ਦਾ ਕੋਈ ਫਾਇਦਾ ਨਹੀਂ, ਘੱਟ ਪਾਓ। ਥੋੜ੍ਹੀ ਜਿਹੀ ਪਾ ਲਾਂਗੇ ਲਾਲ ਮਿਰਚ, ਥੋੜ੍ਹਾ ਹੋਰ ਚਟਮਟਾ, ਥੋੜ੍ਹੀ ਜਿਹੀ ਪਾ ਲਾਂਗੇ ਹਲਦੀ। ਹਲਦੀ ਮੈਂ ਬਹੁਤ, ਤੁਸੀਂ ਦੇਖਿਆ ਮੇਰੀ ਹਰ ਚੀਜ਼ 'ਚ ਹਲਦੀ ਹੋਏਗੀ, ਚੱਖੀ ਹੁੰਦੀ ਆ। ਅਸੀਂ ਤਾਂ ਪੰਜੀਰੀ ਬਣਾਉਣੇ ਆ ਜਾਂ ਕੁਛ ਪਾਈਏ, ਉਹ 'ਚ ਵੀ ਹਲਦੀ ਜ਼ਰੂਰ ਪਾਉਂਦੇ ਆ। ਅਤੇ ਇਹ ਲਓ ਜੀ, ਆਪਾਂ ਪਾ ਲਿਆ ਜੀਰਾ। ਹੁਣ ਇਹ 'ਚ ਇੱਕ ਚੀਜ਼ ਹੋਰ ਪਾਵਾਂਗੀ ਮੈਂ, ਇਹ 'ਚ ਪਾਵਾਂਗੇ ਆਪਾਂ ਧਨੀਆ ਪਾਊਡਰ। ਇਹ ਤਾਂ ਮਸਾਲੇ ਲਈ ਐਡ ਕਰ ਲਏ ਆਪਾਂ ਜੋ ਜੋ ਕਰਨੇ ਸੀ ਹੈ ਨਾ। ਥੋੜ੍ਹਾ ਜਿਹਾ ਪਾ ਲਈਏ, ਮੈਂ ਕਿਹਾ ਚੰਕੀ ਚਾਟ ਮਸਾਲਾ, ਫਿਰ ਜਦੋਂ ਬਣਾਉਣ ਬੈਠੇ ਮਿਹਨਤ ਕਰਨੀ ਹੈ ਤਾਂ ਥੋੜ੍ਹਾ ਵੱਖਰਾ ਜਿਹਾ ਸਵਾਦ ਵੀ ਖਾਈਏ ਹੈ ਨਾ। ਆਹ ਲਓ ਜੀ, ਚੰਕੀ ਚਾਟ ਮਸਾਲਾ ਅਤੇ ਵਿੱਚ ਪਾਵਾਂਗੀ ਮੈਂ ਇਹਦੇ ਧਨੀਆ ਪਾਊਡਰ ਹੈ ਨਾ। ਧਨੀਆ ਪਾਊਡਰ ਤੁਹਾਨੂੰ ਪਤਾ ਮੈਂ ਕਿ ਲਿਖ ਕੇ ਰੱਖਦੀ ਹੁੰਦੀ ਹਾਂ ਇਹਨਾਂ ਚੀਜ਼ਾਂ 'ਤੇ ਨਾ, ਡੱਬੀਆਂ 'ਤੇ। ਮੈਂ ਤੁਹਾਨੂੰ ਬਹੁਤ ਵਾਰੀ ਦਿਖਾਇਆ ਕਿ ਮੈਂ ਲਿਖ ਕੇ ਰੱਖ ਲੈਂਦੀ ਹਾਂ। ਵਿੱਚ ਪਾਵਾਂਗੀ ਥੋੜ੍ਹੀ ਜਿਹੀ ਹਿੰਗ, ਫਿਰ ਦੇਖਿਓ ਕਿਤਨਾ ਸਵਾਦ ਲੱਗੇਗਾ। ਥੋੜ੍ਹੀ ਪਾਉਣੀ ਹਿੰਗ, ਜ਼ਿਆਦਾ ਨਹੀਂ। ਲਓ ਜੀ, ਆਪਾਂ ਚਾਹੀਦਾ ਕਿ ਇੱਕ ਚੁੰਡੀ ਕੁ ਹਿੰਗ ਦੀ ਪਾ ਲਈ ਹੈ ਅਤੇ ਇਹ ਚੀਜ਼ਾਂ ਆਪਾਂ ਪਾ ਲਈਆਂ। ਹੁਣ ਗਰਮ ਗਰਮ ਪਾਣੀ ਦੇ ਨਾਲ ਕਰਾਂਗੇ ਇਹਨੂੰ ਗੁੰਨਾਂਗੇ, ਗਰਮ ਪਾਣੀ ਨਾਲ ਗੁੰਨਾਂਗੇ ਅਤੇ ਗਰਮ ਪਾਣੀ ਨਾਲ ਸੋਹਣੀ ਬਣ ਜਾਂਦੀ ਹੈ ਨਾ। ਉੱਧਰ ਧਰਦੇ ਆਪਾਂ ਤਵਾ ਗਰਮ। ਲਓ ਜੀ, ਆਪਾਂ ਤਵਾ ਵੀ ਨਾਲ ਹੀ ਗਰਮ ਧਰ ਦਿੰਨੇ ਹਾਂ। ਆਟਾ ਗੁੰਨਦੇ ਗੁੰਨਦੇ ਤਵਾ ਸਾਡਾ ਗਰਮ ਹੋ ਜਾਣਾ ਵਾ। ਅਤੇ ਹੁਣ ਆਪਾਂ ਲੈਂਦੇ ਹਾਂ, ਇਹਨੂੰ ਕੱਢ ਦਈਏ ਥੱਲਿਓਂ, ਗੁੰਨ ਲਈਏ ਆਟਾ ਗਰਮ ਪਾਣੀ ਨਾਲ। ਕੋਲੇ ਰੱਖੀ ਆਪਾਂ ਖੁਰਚਣਾ, ਇਹਦੇ ਨਾਲ ਥੱਲਾਂਗੇ ਰੋਟੀ ਨੂੰ। ਮਿਕਸ ਕਰ ਲਓ ਜਦੋਂ ਆਪਾਂ ਨਾ ਪਾਉਣੇ ਆ ਮੂਲੀਆਂ ਦਾ ਸਾਰਾ ਕੁਛ। ਪਹਿਲਾਂ ਤਾਂ ਨਾਰਮਲ ਹੱਥਾਂ ਨਾਲ ਹੀ ਇੱਦਾਂ ਮਿਕਸ ਕਰੋ, ਸਾਰਾ ਮਸਾਲਾ ਐਡ ਕਰ ਲਈਏ ਆਪਾਂ ਹੈ ਨਾ ਇਹਦੇ ਵਿੱਚ। ਫਿਰ ਇਹਦੇ 'ਚ ਆਪਾਂ ਮੂਲੀਆਂ ਜਦੋਂ ਪਾਉਂਦੇ ਹਾਂ ਨਾ, ਮੂਲੀਆਂ ਦਾ ਪਾਣੀ ਆਪਣੇ ਆਪ ਨਿਕਲ ਜਾਂਦਾ ਇਹ 'ਚ। ਦੇਖੋ ਨਿਕਲੇਗਾ ਤਦ ਇਹ ਸਮੋ ਜੇ ਜਾਂਦਾ ਵਿੱਚ।
ਇਹ ਲਓ ਜੀ, ਹੁਣ ਆਪਾਂ ਗਰਮ ਪਾਣੀ ਪਾ ਲਈਏ। ਗਰਮ ਪਾਣੀ ਆਪਣੇ ਸਿਆਲੋ ਸਿਆਲਾ ਰਹੇਗਾ ਹੀ। ਥਰਮੋਸ ਲਾ ਲਈਦੀ ਆ ਗਰਮ ਪਾਣੀ ਵਾਲਾ, ਫਿਰ ਆਪਾਂ ਨੂੰ ਵੱਖਰਾ ਹੀ ਨਜ਼ਾਰਾ ਜਿਹਾ ਆਉਂਦਾ ਵਾ। ਹੈ ਜ਼ਿਆਦਾ ਗਰਮ। ਮੈਨੂੰ ਮੱਕੀ ਦੀ ਰੋਟੀ ਬਹੁਤ ਘੱਟ ਆਉਂਦੀ ਹੈ ਭਾਈ, ਮੈਂ ਸਹੀ ਜੀ ਗੱਲ ਦੱਸਾਂ ਤੁਹਾਨੂੰ। ਵਿੰਗੀ ਟੇਢੀ ਜੋ ਵੀ ਹੋਏਗੀ, ਆਪਣਾ ਗੁਜ਼ਾਰਾ ਹੋ ਜਾਂਦਾ। ਕਈ ਵਾਰ ਤਾਂ ਟੁੱਟ ਕੇ ਨਾ ਦੋ ਪੀਸ ਹੋਣ, ਫਿਰ ਮੈਂ ਉੱਦਾਂ ਹੀ ਪਾ ਦਿੰਦੀ ਹੁੰਦੀ ਵੀ ਚਲੋ ਬਾਅਦ 'ਚ ਵੀ ਤਾਂ ਤੋੜ ਕੇ ਖਾਣੀ ਆ ਆਪਾਂ ਨੇ, ਕਿਹੜਾ ਬਾਅਦ 'ਚ ਕਿੱਦਾਂ ਖਾਣੀ ਆ, ਹੈ ਨਾ। ਮੇਰਾ ਇੱਦਾਂ ਦਾ ਕੰਮ ਹੁੰਦਾ ਵਾ। ਇਹ ਹੁਣ ਆਪਾਂ ਅੱਜ ਟੁੱਟਣ ਨਹੀਂ ਦੇਣੀ ਗੀ, ਕਿਉਂਕਿ ਆਪਾਂ ਅੱਜ ਰਾਤ ਵੀ ਮੈਂ ਬਣਾ ਕੇ ਖਾਧੀਆਂ ਸੀ ਸਰ੍ਹੋਂ ਦਾ ਸਾਗ ਉਹਦੇ ਨਾਲ, ਰਾਤ ਨਹੀਂ ਟੁੱਟਣ ਦਿੱਤੀ ਮੈਂ। ਮੈਂ ਬਠਿੰਡੇ ਗਈ, ਉਹਨਾਂ ਨੇ ਮੂਲੀ ਵਾਲੀ ਰੋਟੀ ਲਾਹੀ ਸੀ ਉਹਦੇ 'ਚ ਆਲੂ ਵਾਲੇ ਪਰੌਂਠੇ ਤੰਦੂਰ 'ਤੇ। ਆਪਾਂ ਨੇ ਬਣਾਉਣੀ ਆ। ਮੇਰੀ ਸਹੇਲੀ ਪੜ੍ਹਦੀ 7th class, ਜਿਹੜੀ ਮੱਕੀ ਦੀ ਰੋਟੀ ਦੇਖੋ ਜਾਣਦੀ ਸੀ ਕਿੰਨੇ ਸਾਲ, ਹੈ ਨਾ। ਅਤੇ ਜਦ ਮੈਂ ਉਹਨਾਂ ਦੇ ਘਰ ਮੈਂ ਸ਼ਾਮ ਨੂੰ ਪੱਕਾ ਚੱਲ ਜਾਣਾ, ਮੈਨੂੰ ਪਤਾ ਹੁੰਦਾ ਸੀ ਇਸ ਟਾਈਮ ਰੋਟੀ ਪੱਕਣੀ ਹੈ, ਪੱਕਣੀ ਵੀ ਮੱਕੀ ਦੀ ਆ। ਕਿਉਂਕਿ ਉਦੋਂ ਕੋਈ ਕੁਛ ਕਹਿੰਦਾ ਨਹੀਂ ਸੀ ਬੱਚਿਆਂ ਨੂੰ, ਹੁਣ ਤਾਂ ਅਗਲਾ ਮੂੰਹ ਲੁਕੋ ਕੇ ਪਰੇ ਹੋ ਜਾਂਦਾ। ਲਓ ਜੀ, ਆਪਾਂ ਇਹ 'ਤੇ ਪਾਵਾਂਗੇ, ਆਪਾਂ ਇਹਦੇ ਉੱਤੇ ਪਾ ਲੈਂਦੇ ਹਾਂ ਦੂਜੇ ਨਾਲ ਮੋਮੀ ਕਾਗਜ਼ ਦੇ ਉੱਪਰ ਰੱਖ ਕੇ। ਤੁਸੀਂ ਇਸ ਤਰੀਕੇ ਦੇ ਨਾਲ ਬਣਾ ਲਿਓ ਭਾਈ, ਮੈਂ ਇਸ ਤਰੀਕੇ ਨਾਲ ਹੀ ਬਣਾਉਣੀ ਆ। ਸੱਚੀ ਗੱਲ ਆ, ਮੈਨੂੰ ਨਹੀਂ ਆਉਂਦੀ ਜਿਹੜੇ ਹੱਥਾਂ ਦੇ ਨਾਲ ਥੱਪ ਕੇ ਬਣਾਉਂਦੇ ਆ, ਉਹ ਨਹੀਂ ਆਉਂਦੀ। ਇੱਦਾਂ ਕਰਕੇ ਮੈਨੂੰ ਹੁੰਦਾ ਵੀ ਚਲੋ ਆਪਣਾ ਢਿੱਡ ਭਰ ਜੇਗਾ, ਚੱਸ ਪੂਰੀ ਹੋ ਜਾਏਗੀ, ਜਿਹਨੂੰ ਕਹਿੰਦੇ ਹੁੰਦੇ ਨਾ ਵੀ ਸਵਾਦ ਜਿਹਾ। ਆਪਾਂ ਇਹ ਕਰਕੇ ਮੂਲੀ ਦੀ ਰੋਟੀ ਤੁਸੀਂ ਵੀ ਇਸ ਤਰ੍ਹਾਂ ਮੱਕੀ ਦੀ ਬਣਾ ਕੇ ਖਿਲਾਓ। ਲਓ ਜੀ, ਬਣ ਗਈ, ਸੋਹਣੀ ਰੋਟੀ ਬਣ ਗਈ ਹੈ। ਅਤੇ ਆਪਾਂ ਹੌਲੀ ਹੌਲੀ ਚੱਕਾਂਗੇ ਇਹਨੂੰ। ਇਹ ਪਾ ਦਿੱਤੀ ਆਪਾਂ ਤਵੇ 'ਤੇ। ਦੇਖੋ, ਤੁਹਾਨੂੰ ਤਵੇ 'ਤੇ ਵੀ ਦਿਸਦੀ ਹੈ ਰੋਟੀ ਪਈ, ਹੈ ਨਾ। ਅਤੇ ਆਪਾਂ ਦੂਸਰੀ ਵੀ ਬਣਾ ਕੇ ਰੱਖ ਲੈਂਦੇ ਹਾਂ। ਦੋ ਬਣ ਗਈਆਂ। ਆਟਾ ਤਾਂ ਮੈਂ ਤੁਹਾਡੇ ਸਾਹਮਣੇ ਬਿਲਕੁਲ ਥੋੜ੍ਹਾ ਲਿਆ ਸੀ। ਤੇ ਚਲੋ ਕੋਈ ਭਾਈ ਵੀਰ ਜੀ ਦੇ ਕਰਮਾਂ 'ਚ ਹੋਈ ਕੋਈ ਆ ਜਾਏਗਾ, ਨਹੀਂ ਹੋਏਗਾ ਤਾਂ ਆਪਾਂ ਫੇਰ। ਜਦ ਮੇਰੀ ਆਦਤ ਆ ਚਾਹ ਦੇ ਨਾਲ ਕੁਛ ਨਾ ਕੁਛ ਖਾਣ ਦੀ, ਇੱਕ ਮੇਰੀ ਇਹ ਮੈਨੂੰ ਬੜੀ ਭੈੜੀ ਆਦਤ ਬਣ ਗਈ ਚਾਹ ਵਾਲੀ ਕਿ 10:30 ਮੈंने ਬੈਠਣਾ ਹੀ ਬੈਠਣਾ ਚਾਹ ਲੈ ਕੇ, ਹੈ ਨਾ। ਅਤੇ ਕੁਛ ਨਾ ਕੁਛ ਮੈਨੂੰ ਖਾਣ ਨੂੰ ਚਾਹੀਦਾ ਵਾ ਨਾਲ, ਬਿਸਕੁਟ, ਨਮਕੀਨ। ਇਹ ਮੇਰੀ ਆਦਤ ਹੋ ਗਈ ਆ, ਮਾੜੀ ਆਦਤ ਹੋ ਗਈ ਜਾਂਦਾ ਕਿ। ਲਓ ਜੀ, ਆਪਣੀਆਂ ਦੋ ਰੋਟੀਆਂ ਬਣ ਜਾਣੀਆਂ ਨੇ ਬਾਬੇ ਦੀ ਕਿਰਪਾ ਸੇ।
ਪਰ ਇਹ ਨਹੀਂ ਹੋਊ ਕਿ ਆਪਾਂ ਨੂੰ ਕਿਸੇ ਦੇ ਮੂਹਰੇ ਕਹਿਣਾ ਪੈਣਾ, ਹਾਏ ਰੋਟੀ ਬਣਾ ਦਿਓ ਮੂਲੀ ਵਾਲੀ, ਹੈ ਨਾ। ਤੇ ਆਪਾਂ ਮੂਲੀ ਵਾਲੀ ਬਣਾ ਕੇ ਖਾਣ ਲੱਗੇ ਹਾਂ ਹੁਣ। ਜਿਹੜੇ ਪਿੰਡਾਂ 'ਚ ਰੋਟੀ ਬਣਾਉਂਦੇ ਨਾ ਮੱਕੀ ਦੀ ਚੁੱਲ੍ਹੇ 'ਤੇ, ਫਿਰ ਉਹਦਾ ਤਾਂ ਟੇਸਟ ਵੱਖਰਾ ਹੁੰਦਾ। ਜਾਂ ਕੋਲਿਆਂ ਵਾਲੀ ਜਾਂ ਪਾਥੀਆਂ ਵਾਲੀ ਅੱਗ 'ਤੇ ਲਾ ਲਓ, ਹੈ ਨਾ, ਤੇ ਉਹਦਾ ਤਾਂ ਸਵਾਦ ਫਿਰ ਵੱਖਰਾ ਹੀ ਆਉਂਦਾ। ਹੁਣ ਇੱਥੇ ਆਪਣੇ ਕੋਲੇ ਨਾ ਚੁੱਲ੍ਹੇ ਭਾਈ ਨਾ ਪਾਥੀਆਂ ਨੇ, ਆਪਾਂ ਤਾਂ ਇਸੇ ਕਰਕੇ ਆਪਦਾ ਕਿ ਖਾ ਲਈਏ, ਚਲੋ ਆਪਣਾ ਪੂਰਾ ਹੋ ਜੂਗਾ, ਮਨੋਰੰਜਨ ਹੋ ਜੂ। ਮਨੋਰੰਜਨ ਮਤਲਬ ਕਿ ਭਲ ਮਿਟ ਜੂਗੀ ਮੂਲੀ ਦੀ ਰੋਟੀ ਖਾਣ ਨਾਲ। ਹੁਣ ਆਪਾਂ ਪਾ ਲਈਏ ਦਹੀਂ, ਦਹੀਂ ਦੇ ਨਾਲ ਖਾਵਾਂਗੇ। ਦਹੀਂ ਲਿਆ ਆਪਾਂ ਨੇ ਪਾ, ਕੋਲੇ ਰੱਖ ਲਿਆ ਘਿਓ, ਜਾਂ ਮੱਖਣ ਹੋਵੇ ਤਾਂ ਫਿਰ ਵੱਖਰਾ ਹੀ ਨਜ਼ਾਰਾ ਆਉਣਾ ਭਾਈ ਇਹਦਾ। ਦੇਖੋ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਆ। ਆਪਾਂ ਤੁਹਾਨੂੰ ਦਿਖਾਉਨੇ ਆ ਕਿ ਆਪਣੀ ਰੋਟੀ ਕਿੱਦਾਂ ਦੀ ਬਣੀ ਆ। ਤੁਹਾਡੇ ਕੋਲੇ ਮੱਖਣ ਆ ਤਾਂ ਤੁਸੀਂ ਮੱਖਣ ਨਾਲ ਵੀ ਖਾ ਸਕਦੇ ਹੋ, ਹਨਾ। ਲਓ ਜੀ, ਮੂਲੀ ਦੀ ਰੋਟੀ ਉੱਤੇ, ਹਾਏ ਕਿੱਧਰ ਨੂੰ ਚਲ ਗਿਆ ਇਹ ਵਿਚਾਰਾ। ਤੇ ਆਪਾਂ ਲਾ ਲਈਏ ਇਹ ਘਿਓ ਲਾਉਨੇ ਉੱਤੇ ਦੇਸੀ, ਤੇ ਤੁਸੀਂ ਉੱਪਰ ਰੱਖ ਕੇ ਘਿਓ ਵੀ ਖਾ ਲਓ। ਬੱਚੇ ਜਿੱਦਾਂ ਵੀ ਖਾਂਦੇ ਆ ਬੱਚੇ, ਪਰ ਇਹਦੇ ਨਾਲ ਮੱਖਣ ਹੋਵੇ ਤਾਂ ਸੱਚੀ ਜਿਹੀ ਗੱਲ ਆ, ਮੱਖਣ ਨਾਲ ਸਵਾਦ ਹੋਰ ਹੁੰਦਾ ਵਾ, ਹਨਾ। ਤੇ ਮੈਨੂੰ ਯਾਦ ਨਹੀਂ ਸੀਗਾ ਕਿ ਮੈਂ ਮੱਖਣ ਬਣਾ ਲਾਂ, ਮੈਂ ਕਿਹਾ ਚਲੋ ਖਾ ਲਓ। ਇਹ ਲਓ ਜੀ, ਸਾਡੀ ਇਹ ਤਿਆਰ ਆ ਬਣ ਕੇ ਮੂਲੀ ਦੀ ਮੱਕੀ ਵਾਲੀ ਰੋਟੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰ 'ਚ ਬਣਾ ਕੇ ਖਾਇਆ ਕਰੋ, ਤੇ ਕਿਉਂਕਿ ਇਹ ਸੀਜ਼ਨ ਹੁੰਦਾ ਹਨਾ ਕਿਸੇ ਨਾ ਕਿਸੇ ਚੀਜ਼ ਦਾ, ਤੇ ਆਪਣਾ ਵੀ ਇਹ ਖਾਵਾਂਗੇ ਆਪਾਂ ਮੱਕੀ ਦੀ ਰੋਟੀ ਮੂਲੀ ਵਾਲੀ ਦਹੀਂ ਦੇ ਨਾਲ। ਦੋ ਰੋਟੀਆਂ ਆਪਣੀਆਂ ਬਣ ਗਈਆਂ ਤੇ ਬਣਾਈ ਤਾਂ ਆਪਾਂ ਇੱਕ ਦਾ ਹੀ ਸੀਗਾ, ਆਟਾ ਲਿਆ। ਚਲੋ ਜੀ, ਧੰਨਵਾਦ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ। ਬਾਕੀ ਭੈਣਾਂ ਵੀਡੀਓ ਦੇ ਵਿੱਚ ਐਡ ਨੂੰ ਸਕਿੱਪ ਨਾ ਕਰਿਆ ਕਰੋ। ਮੇਰੇ ਚੈਨਲ ਤੇ ਮੈਂ ਦੇਖਿਆ 66% ਲੋਕਾਂ ਨੇ ਐਡ ਸਕਿੱਪ ਕੀਤੀ ਆ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।